ਅੱਜ ਆਪਾਂ ਚੱਲੇ, ਕੱਲ ਏਰੀਆ ਵੇਖ ਕੇ ਆਏ ਸੀਗੇ, ਅੱਜ ਕੰਪੈਨ ਲੈ ਕੇ ਆਪਾਂ ਚੱਲੇ ਆ ਜੀ ਖਾਨਪੁਰ। ਤੇ ਪਾਵਨ ਨਦੀ ਇਸ ਟਾਈਮ ਪਾਰ ਕਰਨ ਲੱਗੇ ਆ। ਤੇ ਕੱਲ ਨੂੰ ਆਪਾਂ ਕਣਕ ਵੱਢਾਂਗੇ। ਇੱਕ ਮਸ਼ੀਨ ਆਪਾਂ ਛੱਡਤੀ ਆ ਬਾਰਾਂ, ਉਹਦਾ ਵੀ ਕੱਲ੍ਹ ਨੂੰ ਮਹੂਰਤ ਹੋ ਜਾਊਗਾ ਜੀ। ਪਹਿਲਾਂ ਅੱਜ ਕਹਿੰਦੇ ਸੀ, ਅੱਜ ਹੋਲੀ ਕਰਕੇ ਮਹੂਰਤ ਨਹੀਂ ਹੋਇਆ, ਕਿਉਂਕਿ ਅੱਜ ਹੋਲੀ ਖੇਡਦੇ ਪਏ ਆ ਬਈਏ, ਪੈਗ ਪੁੱਗ ਲਾਈ ਜਾਂਦੇ ਆ। ਕੱਲ੍ਹ ਤੋਂ ਮਹੂਰਤ ਹੋ ਜਾਊਗਾ ਉਹਦਾ ਵੀ, ਦੋਵਾਂ ਦਾ ਇਕੱਠਿਆਂ ਦਾ ਮਹੂਰਤ, ਇੱਕ ਦਾ ਕਣਕ ਤੇ ਕਰਦੇ ਆ ਖਾਨਪੁਰ। ਆਹ ਦੇਖ ਲਓ ਜੀ ਨਦੀ, ਪਾਰਵਨ ਨਦੀ ਨਦੀ ਹੈ ਜੀ ਇਹ। ਇਹ ਆਪਾਂ ਝਾਲਾਵਾਲ ਵਾਲੇ ਰੋਡ ਤੇ ਆ ਤੇ ਪਾਰ ਕਰ ਲਈ ਆ। ਤੇ ਏਰੀਆ ਤਾਂ ਥੋੜਾ ਜਿਹਾ ਡੂੰਗਰ ਏਰੀਆ, ਪਰ ਬੰਦਾ ਬੋਲ ਚਾਲ ਤੋਂ ਤਾਂ ਵਧੀਆ ਲੱਗਾ। ਅੱਗੇ ਪਤਾ ਲੱਗੂਗਾ ਵਰਤੇ ਤੋਂ, ਕਈ ਵਾਰਾਂ ਬੋਲ ਚਾਲ ਤੋਂ ਤਾਂ ਵਧੀਆ। ਕੱਲ ਨੂੰ ਆਪਣੇ ਸੱਜਣਾ ਮਿੱਤਰਾਂ ਦੀਆਂ ਤੂੜੀ ਵਾਲੀਆਂ ਮਸ਼ੀਨਾਂ ਵੀ ਪਹੁੰਚ ਜਾਣਗੀਆਂ। ਇੱਕ ਹੋ ਸਕਦਾ ਕੱਲ ਨੂੰ ਆ ਜੇ, ਇੱਕ ਦੋ ਤਿੰਨ ਦਿਨ ਠਹਿਰ ਕੇ ਆਊਗੀ। ਉਹਨਾਂ ਨੂੰ ਵੀ ਆਪਾਂ ਏਰੀਆ, ਉਹ ਆਪਣੇ ਪੰਜਾਬੀ ਤਾਂ ਨਹੀਂ, ਇੱਕ ਸ਼ੋਹਪੁਰ ਤੋਂ ਆਉਣੀ ਆ ਤੇ ਇੱਕ ਬਾਰਾਂ ਦੇ ਨਾਲ ਪਿੰਡ ਹੈਗਾ ਜੀ ਥਾਮਲੀ, ਉੱਥੋਂ ਦੀ ਕੰਪੈਨ ਆ ਤੂੜੀ ਵਾਲਾ ਰੀਪਰ ਆਪਾਂ ਮੰਗਵਾਇਆ, ਉਹ ਪਹੁੰਚਣਗੇ। ਤੇ ਕਿਉਂਕਿ ਇੱਥੇ ਤੂੜੀ ਵਾਸਤੇ ਰੀਪਰ ਵੀ ਦੀ ਮੰਗ ਵੀ ਸੀਗੀ। ਅਸੀਂ ਸਵੇਰੇ ਉਧਰ ਆਪਣੇ ਯਾਰ ਦੋਸਤ ਦੇ ਪਿੰਡ ਨਹਾਉਣ ਵਾਸਤੇ ਗਏ ਸੀਗੇ, ਬਾਰਾਂ ਤੋਂ, ਬਾਰਾਂ ਵਾਲੇ ਰੋਡ ਤੋਂ ਥਾਮਲੀ, ਉੱਥੇ ਜਿਹਦੇ ਘਰੇ ਨਹਾਉਣ ਗਏ ਸੀਗੇ ਤਾਂ ਮਿੱਤਰ ਆਪਦੇ ਦੇ ਘਰੇ ਲੈ ਗਿਆ ਤੇ ਉਹਦੇ ਕੋਲੇ ਰੀਪਰ ਖੜਾ ਸੀ, ਤਾਂ ਉਹਨੇ ਕਿਹਾ ਯਾਰ ਬਾਈ ਜੀ ਕੋਈ ਰੀਪਰ ਦਾ ਕੰਮ ਹੋਵੇ ਤਾਂ ਮੈਨੂੰ ਦਵਾਇਓ। ਤੇ ਸਾਨੂੰ ਇਹਨੇ ਗੱਲ ਹੀ ਕਿਹਾ ਸੀਗਾ ਵੀ ਯਾਰ ਰੀਪਰ ਹੋਇਆ ਤਾਂ ਇੱਕ ਜ਼ਰੂਰ ਮੇਰੇ ਵਾਸਤੇ ਭੇਜਿਓ। ਬਾਕੀ ਉਹ ਬੰਦਾ ਕਹਿੰਦਾ ਵੀ ਦਸ ਕੁ ਦਿਨ ਹੀ ਆਪਾਂ ਕੰਮ ਕਰਨਾ ਹੈ, ਬਾਕੀ ਆਪਾਂ ਆਪਦੇ ਪਿੰਡ ਕੰਮ ਕਰਨਾ। ਇਸ ਕਰਕੇ ਫਿਰ ਇੱਕ ਉਹਦੀ ਗੱਲ ਕਰਾਤੀ, ਉਹ ਕੱਲ੍ਹ ਨੂੰ ਪਹੁੰਚ ਜਾਊਗਾ। ਚਲੋ ਨਾ ਜੀ ਲੱਗਾ ਰਹੂਗਾ ਬੰਦੇ ਕੋਲੇ ਵਾਧੂ, ਚੰਗੀ ਗੱਲ ਹੁੰਦੀ ਬੰਦਿਆਂ ਦੀ ਮਾਇਆ। ਤੇ ਦੋ ਚੌਂ ਦਿਨਾਂ ਦੇ ਵਿੱਚ ਸ਼ੋਹਪੁਰ ਵਾਲਾ ਰੀਪਰ ਵੀ ਆ ਜਾਊਗਾ ਆਪਣੇ ਕੋਲੇ ਸੱਜਣ ਮਿੱਤਰ ਦਾ। ਗੱਲਾਂ ਬਾਤਾਂ ਕਰਦਿਆਂ ਟਾਈਮ ਪਾਸ ਹੋ ਜਾਂਦਾ। ਚਲੋ ਕੰਮ ਚਾਹੀਦਾ ਆਪਾਂ ਨੂੰ ਤਾਂ ਜੀ, ਗੱਲਾਂ ਬਾਤਾਂ ਤਾਂ ਚਲੋ ਚੱਲਦੀਆਂ ਹੀ ਰਹਿਣੀਆਂ, ਕੰਮ ਚੱਲੇ ਤੇ ਆਪੇ ਜੀ ਲੱਗ ਜਾਂਦਾ। ਉੱਥੇ ਬਾਰਾਂ ਵਾਲੇ ਰੋਡ ਤੇ ਦੋ ਮਸ਼ੀਨਾਂ ਦਾ ਕੰਮ ਚੱਲ ਵੀ ਜਾਣਾ ਸੀ, ਚਲੋ ਏਜੰਟ ਹੈਗੇ ਸੀ, ਪਰ ਉੱਥੇ ਜੀ ਛੋਲੇ ਹੀ ਚੱਲਣੇ ਹਜੇ ਪੰਜ ਸੱਤ ਦਿਨ, ਛੋਲਿਆਂ ਦਾ ਕੰਮ ਹੀ ਚੱਲਣਾ।
ਤੇ ਛੋਲਿਆਂ ਤੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਧਨੀਆ ਦੇ ਛੋਲੇ ਤਾਂ ਫਿਰ ਮਾਰੀ ਦੇ ਹੁੰਦਾ ਵੀ ਜਦੋਂ ਕਣਕ ਨਾ ਚੱਲੇ, ਸ਼ੇਰ ਨੂੰ ਘਾਹ ਖਾਣ ਵਾਲੀ ਗੱਲ ਹੋ ਜਾਂਦੀ ਆ, ਮਜਬੂਰੀ ਕਾਰਨ ਖਾਣਾ ਪੈਂਦਾ। ਤੇ ਅੱਜ ਆਪਾਂ ਖਾਨਪੁਰ ਦੀ ਤਿਆਰੀ ਕਰ ਲਈ ਆ, ਜਾ ਰਹੇ ਆ। ਰਸਤੇ 'ਚ ਪਿੱਛੇ ਆਪਣੀ ਕੰਪੈਨ ਪ੍ਰੀਤੋ ਇੱਕ ਨੰਬਰ ਆ ਰਹੀ ਹੈ, ਦੋ ਨੰਬਰ ਕੰਪੈਨ ਆਪਾਂ ਉੱਥੇ ਛੋਲਿਆਂ ਤੇ ਲਾਤੀ ਆ। ਤੇ ਕੱਲ ਅਸੀਂ ਇੱਥੇ ਗੱਲਬਾਤ ਕਰਕੇ ਗਏ ਸੀ, ਸੱਠਾਂ ਵਿੱਘਿਆਂ ਦਾ ਪਲਾਟ ਕੱਲ੍ਹ ਨੂੰ ਆਪਾਂ ਦਿਖਾਵਾਂਗੇ ਤੁਹਾਨੂੰ, ਜਿਹਦੇ ਵਿੱਚ ਆਪਾਂ ਕੰਪੈਨ ਕੱਲ੍ਹ ਨੂੰ ਚਲਾਵਾਂਗੇ। ਤੇ ਦਸਾਂ ਕੁ ਦਿਨਾਂ ਦਾ ਕੰਮ ਆ ਹੈਗਾ, ਉਹ ਤਾਂ ਜ਼ਿਆਦਾ ਦਿਨ, ਪਰ ਆਪਾਂ ਮਾਰਚ ਮਾਰਚ ਦੇ ਮਹੀਨੇ ਦੀ ਗੱਲ ਕੀਤੀ ਆ, ਜਿੰਨਾ ਕੰਮ ਕਰਾਉਣਾ ਸਾਡੇ ਤੋਂ ਮਾਰਚ ਮਾਰਚ ਦੇ ਵਿੱਚ ਕਰਾ ਲਾ। ਫਿਰ ਆਪਣੇ ਜਿਹੜੇ ਪੁਰਾਣੇ ਟਿਕਾਣੇ ਆ ਤੁਹਾਨੂੰ ਪਤਾ ਹੀ ਆ, ਕੋਟੇ ਵਾਲਾ ਤੇ ਸ਼ੋਹਪੁਰ ਵਾਲੇ, ਫਿਰ ਉਹ ਲਾਵਾਂਗੇ ਆਪਾਂ। ਫਿਰ ਉਸ ਤੋਂ ਬਾਅਦ ਦੇਖਾਂਗੇ ਜੀ ਪੰਜਾਬ ਦਾ, ਜੇ ਬਚਿਆ ਤਾਂ ਜ਼ਰੂਰ ਲਾਵਾਂਗੇ, ਨਹੀਂ ਤਾਂ ਫਿਰ ਰਾਣੀਆਂ ਨੂੰ ਆਪਣੀਆਂ ਨੂੰ ਸ਼ੋਹਪੁਰ ਢੱਕ ਕੇ ਹੋ ਜਾਂਗੇ ਗੱਡੀ ਤੇ ਰਵਾਨਾ ਪਿੰਡਾਂ ਨੂੰ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜੋ ਵੀ ਘਰੋਂ ਇੱਧਰ ਕਮਾਉਣ ਵਾਸਤੇ ਆਇਆ, ਵਧੀਆ ਹੱਸਦਾ ਖੇਡਦਾ ਕਮਾ ਕੇ ਜਾਵੇ, ਕਿਸੇ ਨੂੰ ਤੱਤੀ ਵਾ ਨਾ ਲੱਗੇ। ਸਾਡੀ ਤਾਂ ਇਹੀ ਪਰਮਾਤਮਾ ਅੱਗੇ ਇੱਕ ਅਰਦਾਸ ਹੈ। ਤੇ ਜੋ ਵੀ ਵੀਰ ਇੱਥੇ ਕਮਾਉਣ ਵਾਸਤੇ ਆਏ ਆ, ਚਲੋ ਆਪਦਾ ਵਧੀਆ ਕਮਾ ਕੇ, ਕਮਾਈ ਦੋ ਪੈਸੇ ਘੱਟ ਹੋ ਜੇ ਕੋਈ ਗੱਲ ਨਹੀਂ, ਪਰ ਕਿਸੇ ਦਾ ਕੋਈ ਮਾੜਾ ਚਾਂਸ ਨਾ ਕਿਸੇ ਨਾਲ ਵਾਪਰੇ, ਇਹੀ ਅਰਦਾਸ ਕਰਦੇ ਹਾਂ। ਕਣਕ ਜੀ ਵਿੱਚ ਵਿੱਚ ਇਸ ਤਰ੍ਹਾਂ ਦੀ ਵੀ ਤੇ ਵਿੱਚ ਵਿੱਚ ਇਸ ਤਰ੍ਹਾਂ ਦੀ ਵੀ ਆ, ਬਾਕੀ ਤੁਸੀਂ ਵੇਖ ਲਓ, ਕਈ ਜਗ੍ਹਾ ਚੱਲੀ ਆ। ਜਿੱਥੇ ਅਸੀਂ ਵੇਖ ਕੇ ਆਏ ਮਸ਼ੀਨਾਂ ਉੱਥੇ ਵੀ ਖੜੀਆਂ, ਬਸ ਡੰਗ ਦਿਹਾੜੀ ਚੱਲਣਗੀਆਂ, ਸਕਦਾ ਕੱਲ੍ਹ ਨੂੰ ਚੱਲ ਜਾਣ। ਉੱਚੇ ਜਿਹੇ ਏਰੀਏ ਦੇ ਵਿੱਚ ਆਪਾਂ ਵੇਖੀਆਂ ਸੀ। ਆਹ ਦੇਖ ਲਓ ਜੀ, ਇਹ ਫੈਕਟਰੀ ਦੇ ਵਿੱਚ ਦੋ ਮਸ਼ੀਨਾਂ ਖੜੀਆਂ ਹੋਈਆਂ, ਰਿਪੇਅਰ ਕਰ ਰਹੇ ਆ। ਕੰਮ ਇਸ ਤਰ੍ਹਾਂ ਜੀ, ਅੱਗੇ ਆਪਾਂ ਗਏ ਨਹੀਂ ਇਸ ਰਤਲਾਮ ਸਾਈਡ, ਉੱਥੇ ਵੀ ਕੰਮ ਚੱਲਦਾ ਪਿਆ, ਕਈ ਥਾਈਂ ਸੋਹਣਾ ਕੰਮ ਚੱਲਦਾ ਪਿਆ, ਪਰ ਮਸ਼ੀਨ ਬਹੁਤ ਜ਼ਿਆਦਾ ਹੈ। ਜਿਵੇਂ ਨਰਸਿੰਘਗੜ੍ਹ ਜਾਂਦੇ ਹੁੰਦੇ ਆਪਾਂ ਜੀ, ਉੱਥੇ ਤਿੰਨਾਂ ਚਾਰਾਂ ਦਿਨਾਂ ਨੂੰ ਕੰਮ ਚੱਲਣਾ, ਪਰ ਆਪਾਂ ਇਸ ਵਾਰ ਜਾਣਾ ਨਹੀਂ, ਖਰਚਾ ਬਹੁਤ ਪੈ ਜਾਂਦਾ। ਪਿਛਲੀ ਵਾਰ ਵੀ ਕੋਈ ਬਚਤ ਨਹੀਂ ਖਾਸ ਹੋਈ ਆਪਾਂ ਨੂੰ ਉੱਥੇ, ਇਸ ਕਰਕੇ ਆਪਾਂ ਉਹ ਏਰੀਆ ਥੋੜ੍ਹਾ ਜਿਹਾ ਐਤਕੀ ਛੱਡਤਾ ਅਤੇ ਆਪਾਂ ਇਹ ਨਵਾਂ ਏਰੀਆ ਲਾ ਕੇ ਦੇਖਦੇ ਹਾਂ ਕੀ ਬਣਦਾ। ਅਤੇ ਪਰਮਾਤਮਾ ਦੇ ਵੱਸ ਆ, ਬਾਕੀ ਖਰਚਾ ਘੱਟ ਹੈ, ਕੋਈ ਟੋਲ ਟੈਕਸ ਨਹੀਂ ਪਿਆ ਪੈਣਾ ਸਾਨੂੰ। ਅਤੇ ਐਵੇਂ ਦੂਜੀ ਮਸ਼ੀਨ ਤੋਂ ਇਹ ਸੱਠ ਕਿਲੋਮੀਟਰ ਸਾਈਡ ਤੇ ਆ, ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਗਾ। ਬੰਦਾ ਗੱਡੀ ਤੇ ਗੇੜਾ ਗੂੜਾ ਵੀ ਮਾਰ ਲੈ ਸਕਦਾ। ਬਾਕੀ ਬੰਦਾ ਆਪਣਾ ਉੱਥੇ ਇੱਕ ਛੱਡਿਆ ਹੋਇਆ। ਅੱਜ ਹੋਲੀ ਦਾ ਕਰਕੇ ਭਈਏ ਪੂਰੇ ਟਾਈਟ ਆ। ਠੀਕ ਹੈ ਜੀ, ਅੱਗੇ ਆਪਾਂ ਤੁਹਾਨੂੰ ਖਾਨਪੁਰ ਦਾ ਏਰੀਆ ਵੀ ਵਿਖਾਵਾਂਗੇ। ਇਹ ਬਲੌਗ ਆਪਣਾ ਇੰਨਾ ਹੀ ਆ ਤੇ ਅਗਲੇ ਬਲੌਗ ਨਾਲ ਆਪਾਂ ਬਹੁਤ ਜਲਦੀ ਮਿਲਾਂਗੇ। ਬਾਕੀ ਇੱਕੋ ਥਾਂ ਦੀਆਂ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ ਜੀ, ਵੇਖਣ ਵਾਲੇ ਵੀ ਕਹਿੰਦੇ ਵੀ ਇੱਕ ਹੀ ਜਗ੍ਹਾ ਤੇ ਬਣਾਈ ਜਾਂਦੇ ਆ ਵੀਡੀਓ। ਇੱਥੋਂ ਆਪਾਂ ਤੁਹਾਨੂੰ ਬੋਰਡ ਵਿਖਾਉਂਦੇ ਹਾਂ ਜਿਹੜੀ ਸਾਈਡ ਆਪਾਂ ਜਾ ਰਹੇ ਹਾਂ। ਤੇ ਇੱਥੋਂ ਖਾਨਪੁਰ, ਝਾਲਾਵਾੜ ਤੇ ਇੰਦੌਰ, ਜਿੱਥੇ ਕਿਲੋਮੀਟਰ ਲੱਗੇ ਹੁੰਦੇ ਆ ਉਹਦੇ ਤੇ ਮੇਰੇ ਹਿਸਾਬ ਨਾਲ ਇਹਨਾਂ ਨੇ ਪੱਟਤਾ ਜੁਗਾੜ। ਬਾਕੀ ਇਹਨਾਂ ਦੀ ਇੱਛਾ ਜੀ, ਜਿਵੇਂ ਇਹ ਕਹਿਣਗੇ। ਸੰਗੋਦ ਬੋਪਰ, ਸੰਗੋਦ ਬੋਪਰ ਇੱਧਰ ਹੀ ਹੈ ਜੀ। ਬੋਪਰ ਤੋਂ ਆਪਾਂ ਵੀਹ ਬਾਈ ਕਿਲੋਮੀਟਰ ਗਾਂਹ ਜਾ ਕੇ ਮੁੜਨਾ ਹੈ ਤੇ ਉਸ ਤੋਂ ਬਾਅਦ ਆਪਾਂ ਆਪਣੀ ਮੰਜ਼ਿਲ ਵੱਲ ਨੂੰ ਹੋ ਜਾਂਗੇ। ਚਲੋ ਠੀਕ ਆ ਜੀ, ਆਪਾਂ ਦੱਸ ਦਈਏ ਖਾਨਪੁਰ ਇੱਥੋਂ ਚੌਵੀ ਕਿਲੋਮੀਟਰ ਬਾਅਦ ਰਹਿ ਗਿਆ ਜਿੱਥੇ ਆਪਾਂ ਜਾਣਾ ਹੈ। ਜਾਣਾ ਤਾਂ ਆਪਾਂ ਅੱਗੇ ਆ, ਉੱਥੋਂ ਆਪਾਂ ਆਪਦੀ ਮੰਜ਼ਿਲ ਵੱਲ ਨੂੰ ਜਾਣਾ। ਝਾਲਾਵਾੜ ਉਨਾਹਠ ਕਿਲੋਮੀਟਰ ਆ ਜੀ, ਬਾਪਰ ਪੱਚੀ। ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੰਨਾ ਹੀ ਆ। ਸਾਡੇ ਵਲੌਗ ਵੇਖਣ ਲਈ ਬਹੁਤ ਧੰਨਵਾਦ ਤੁਹਾਡਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।